ਵਿਧਾਨ ਸਭਾ ਹਲਕਾ ਨਾਭਾ ਅੰਦਰ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ VOTING ਸ਼ੁਰੂ ਹੋ ਗਈ। 175 ਪੋਲਿੰਗ ਬੂਥ ਬਣਾਏ ਗਏ ਹਨ। ਹਲਕਾ ਨਾਭਾ ਅੰਦਰ 25 ਬਲਾਕ ਸੰਮਤੀ ਤੇ 3 ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ। ਲੋਕਾਂ ਨੇ ਚੋਣ ਕਮਿਸ਼ਨ ਦੇ ਪ੍ਰਬੰਧਕਾਂ ਤੇ ਸੰਤੁਸ਼ਟੀ ਪ੍ਰਗਟ ਕੀਤੀ।
ਕੀ ਨਾਮ ਹੈ, ਕਿਹੜਾ ਪਿੰਡ?
ਬਲਵੀਰ ਸਿੰਘ ਹੈ ਜੀ, ਅੱਚਲ ਪਿੰਡ ਹੈਗਾ ਜੀ। ਸਤਿ ਸ਼੍ਰੀ ਅਕਾਲ ਵੀਰ ਸਭ ਤੋਂ ਪਹਿਲਾਂ।
ਕਿਹੜੇ ਜਿਵੇਂ ਤੁਸੀਂ ਵੋਟ ਪਾ ਰਹੇ ਹੋ, ਕੀ ਸੋਚ ਕੇ ਪਾ ਰਹੇ ਹੋ, ਕਿਸ ਤਰ੍ਹਾਂ ਦੀ ਡਿਵੈਲਪਮੈਂਟ ਚਾਹੁੰਦੇ ਹੋ ਜਾਂ ਕਿਵੇਂ ਦਾ ਮਾਹੌਲ?
ਵੋਟ ਦਾ ਇਹੀ ਸੋਚ ਕੇ ਪਾ ਰਹੇ ਹਾਂਗੇ ਵੀ ਚਲੋ ਕੋਈ ਵੀ ਲੀਡਰ ਆਵੇ, ਸਾਫ ਸੁਥਰਾ ਹੋਵੇ ਜੀ, ਤੇ ਪਿੰਡ ਦਾ ਵਿਕਾਸ ਹੋਣਾ ਜ਼ਰੂਰੀ ਹੈਗਾ ਜੀ। ਬਾਕੀ ਜਿਵੇਂ ਪਿੰਡ ਦੇ ਵਿੱਚ ਕੋਈ ਵੀ ਸਭ ਤੋਂ ਜ਼ਰੂਰੀ ਹੈਗਾ ਵੀ ਚਲੋ ਆਪਣਾ ਜਿਹੜਾ ਮੈਡੀਕਲ ਦਾ ਹੈਗਾ ਜੀ, ਇਹ ਕੋਈ ਵੀ ਚਾਹੇ ਕੋਈ ਐਮਐਲਏ ਆ, ਚਾਹੇ ਮੰਤਰੀ ਆ ਜੀ, ਕੋਈ ਵੀ ਉਹ ਆਪਣੇ ਮੈਡੀਕਲ ਦੀ ਸਹੂਲਤ ਜ਼ਰੂਰ ਚਾਹੀਦੀ ਆ ਜੀ ਬੱਚਿਆਂ ਨੂੰ ਪੜ੍ਹਾਈ ਦੇ ਲਈ, ਤੇ ਜਾ ਕੇ ਸਰਕਾਰੀ ਆਪਣਾ ਵੱਧ ਤੋਂ ਵੱਧ ਉਹ ਹੋਵੇ ਜੋ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਜੀ। ਫੀਸ ਫੂਸ ਵਗੈਰਾ ਮਾਫ, ਕਿਤਾਬਾਂ ਵਗੈਰਾ ਤੇ ਟਿਊਸ਼ਨ ਟਾਸ਼ਨ ਦਾ ਪ੍ਰਬੰਧ ਹੋਣਾ ਚਾਹੀਦਾ ਬੱਚਿਆਂ ਦੇ ਲਈ। ਸਭ ਤੋਂ ਬੜੀ ਗੱਲ ਇਹੀ ਆ ਜੀ। ਇੱਕ ਨਸ਼ਾ ਅੱਜ ਕੱਲ੍ਹ ਬਹੁਤ ਚੱਲ ਰਿਹਾ ਜੀ, ਨਸ਼ੇ ਤੇ ਥੋੜ੍ਹੀ ਬਹੁਤੀ ਰੋਕ ਲਾਉਣੀ ਚਾਹੀਦੀ ਹੈ ਇਹਨਾਂ ਨੂੰ, ਇਸੇ ਕਰਕੇ ਵੀ ਚਲੋ ਬੰਦ ਹੋਵੇ, ਤੇ ਆਹੀ ਉਹ ਚਾਹੁੰਦੇ ਆ ਵੀਰ।
ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਆ ਗੁਰਵਿੰਦਰ ਸਿੰਘ ਸੋਨੀ ਅੱਚਲਾ। ਮੈਂ ਕਾਂਗਰਸ ਪਾਰਟੀ ਵੱਲੋਂ ਮੀਤ ਪ੍ਰਧਾਨ ਆ ਆਪਣੇ ਦਿਹਾਤੀ ਦਾ।
ਤੇ ਕਿਸ ਤਰ੍ਹਾਂ ਪੋਲਿੰਗ ਸ਼ੁਰੂ ਹੋ ਗਈ?
ਪੋਲਿੰਗ ਸ਼ੁਰੂ ਹੋ ਗਈ, ਬਹੁਤ ਵਧੀਆ ਤਰੀਕੇ ਨਾਲ ਹੁਣ ਤੱਕ ਪੋਲਿੰਗ ਹੋ ਰਹੀ ਆ। ਤੇ ਬਸ ਸਾਨੂੰ ਇਹ ਚੀਜ਼ ਆ ਵੀ ਧੱਕਾ ਨਾ ਹੋਵੇ ਹਨਾ, ਕਿਸੇ ਵੀ ਪਾਰਟੀ ਨਾਲ ਕੋਈ ਵੀ ਇੱਥੇ ਲੜਾਈ ਝਗੜਾ ਕੋਈ ਕਿਸੇ ਦਾ ਉਹ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ ਹਨਾ। ਤੇ ਬਾਕੀ ਜੋ ਵੋਟ ਲੈਵਲ ਤੇ ਗੱਲ ਕਰੀਏ, ਉਹ ਆਪਾਂ ਪਿੰਡ ਦਾ ਇਨਸਾਨ ਚਲੋ ਉਹਦੇ ਤੌਰ ਤੇ ਵੋਟ ਪਾ ਰਹੇ ਹਾਂ ਵੀ ਜਿਹਨੂੰ ਪਿੰਡ ਦੇ ਲੋਕ ਚਾਹੁੰਦੇ ਨੇ। ਸਾਡੇ ਪਿੰਡੋਂ ਦੋ ਪਾਰਟੀਆਂ ਦੇ, ਕਾਂਗਰਸ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਖੜੇ ਨੇ ਦੋਏ, ਸਾਡੇ ਪਿੰਡ ਦੇ ਬੰਦੇ ਨੇ। ਤੇ ਜੋ ਲੋਕਾਂ ਨੂੰ ਲੱਗਦਾ ਵੀ ਜਿਹੜਾ ਇਨਸਾਨ ਆ ਸਭ ਵਧੀਆ, ਸਭੀ ਵਾਲਾ ਵਧੀਆ।
ਤੁਹਾਨੂੰ ਕੀ ਲੱਗਦਾ ਕਿਹੋ ਜਿਹੇ ਉਮੀਦਵਾਰ ਨੂੰ ਵੋਟ ਪਾਉਣੀ ਚਾਹੀਦੀ ਹੈ?
ਵੋਟ ਜੀ ਵਧੀਆ ਉਮੀਦਵਾਰ ਨੂੰ ਪੈਣਾ ਚਾਹੀਦੀ ਆ, ਜੋ ਪੰਜਾਬ ਦੇ ਲਈ ਖੜੇ, ਆਪਦੇ ਪਿੰਡ ਲਈ ਖੜੇ, ਆਪਦੇ ਬਲਾਕ ਲਈ ਖੜੇ, ਉਸ ਵਧੀਆ ਇਨਸਾਨ ਨੂੰ ਵੋਟ ਪੈਣੀ ਚਾਹੀਦੀ ਹੈ। ਮੇਰਾ ਤਾਂ ਇਹੀ ਸੁਝਾਅ ਲੋਕ।